ਕੀ ਮਾਮਲਾ ਜੀ, ਕਿਹੜੇ ਕੇਸ 'ਚ ਇਹਨਾਂ ਨੂੰ ਕੀਤਾ ਜੀ ਆਪਣਾ ਪੇਸ਼?
ਇਹ ਮਾਮਲਾ ਇਹਨਾਂ ਦਾ ਵੀ ਇਹਨਾਂ ਨੇ ਐਨਆਰਆਈ ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਹੈ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ। ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ, ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ ਰਹੇ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
14। ਅਸੀਂ 4 ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਮਤਲਬ ਹੋਟਲ ਦੇ, ਇਹਨਾਂ ਨੂੰ ਰਿਮਾਂਡ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦਾ ਜੇਲ੍ਹ ਜਾ।
ਇਹਨਾਂ ਪਨਾਹ ਦਿੱਤੀ। ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ ਇਹ?
ਤੇ ਇਹ ਪਾਪਾ ਜੀ ਦਾ ਕੀ ਰੋਲ ਆ ਵਿੱਚ?
ਹਾਂਜੀ,
ਜਿਹੜੇ ਬਜ਼ੁਰਗ ਹੈਗੇ, ਇਹ ਕੌਣ ਨੇ?
ਯਾਰ ਚੰਗੀ ਭਲੀ ਟਿਕੀ ਟਿਕੀ ਰਹਿਣ ਦੋ।
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਸਹੁਰਾ ਸਾਹਿਬ। ਹਾਂਜੀ, ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ ਪਿਸਤੌਲ ਬਰਾਮਦ ਹੋ।
ਸਰ, ਟੋਟਲ ਕਿੰਨੇ ਆਰੋਪੀ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ 5 ਤੇ ਇੱਕ 6 ਲਏ ਸੀ।
6।
6 ਲਿਆਏ ਹੋ। ਇਹ ਕੋਈ ਸ਼ੂਟਰ ਹੈਗਾ ਨਾਲ?
ਹਾਂਜੀ ਹਾਂਜੀ, 6। ਆਹ ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ।
ਸ਼ੂਟਰ ਦਾ ਨਾਮ ਕੀ ਹੈ?
ਸਾਬੀ ਦਾ।
ਹਾਂਜੀ, ਸਾਬੀ ਦਾ,
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਬੀ।
ਸਾਬੀ, ਠੀਕ ਹੈ।
ਠੀਕ ਹੈ ਜੀ।